ਕਹਿੰਦੇ ਹਨ দান ਸੇਵਾ ਅਜਿਹੀ ਕਰੋ ਕਿ ਇੱਕ ਹੱਥ ਨਾਲ দান ਹੋਵੇ ਤੇ ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ ਬਟਾਲਾ ਤੇ ਰਹਿਣ ਵਾਲੇ ਕੁਝ ਨੌਜਵਾਨ ਅਜੀਹਾ ਹੀ ਕਰ ਰਹੇ ਹਨ ਇਹਨਾਂ ਨੌਜਵਾਨਾਂ ਨੇ ਸੇਵਾ ਦਾ ਇੱਕ ਨਵਾਂ ਅਤੇ ਵੱਖਰਾ ਰਸਤਾ ਚੁਣਿਆ ਹੈ ਇਹਨਾਂ ਨੌਜਵਾਨਾਂ ਦਾ ਟੋਲਾ ਕੜਾਕੇ ਦੀ ਠੰਡ ਵਿੱਚ ਡੇਰ ਰਾਤ ਚਿਹਰਿਆਂ ਤੇ ਮੁਕੋਟੇ ਪਾ ਕੇ ਸੜਕ ਕਿਨਾਰੇ ਬੈਠੇ ਲੋੜਮੰਦਾ ਦੀ ਸੇਵਾ ਅਤੇ ਸਹਾਇਤਾ ਕਰਨ ਲਈ ਲੱਗ ਪਿਆ ਹੈ ਇਹ ਨੌਜਵਾਨ ਠੰਡ ਦੇ ਮਾਰੇ ਸੜਕਾਂ ਤੇ ਬੈਠੇ ਲੋੜਮੰਦਾ ਨੂੰ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਬੂਟ ਗਰਮ ਜੁਰਾਬਾਂ ਅਤੇ ਗਰਮ ਕੱਪੜੇ ਵੰਡਦੇ ਹੋਏ ਨਜ਼ਰ ਆਉਂਦੇ ਹਨ ਸੱਤ ਅੱਠ ਨੌਜਵਾਨਾਂ ਦਾ ਟੋਲਾ ਡੇਰ ਰਾਤ ਸੜਕਾਂ ਤੇ ਨਿਕਲਦਾ ਹੈ ਤੇ ਲਬਲਬ ਕੇ ਲੋੜਮੰਦਾ ਨੂੰ ਦੀ ਜਰੂਰਤ ਦਾ ਸਮਾਨ ਉਹ ਮੁਹैया ਕਰਵਾਉਂਦਾ ਹੈ ਇਹੋ ਨਹੀਂ ਜੇ ਕੋਈ ਨਸ਼ੇ ਦਾ ਆਦੀ ਨੌਜਵਾਨ ਇਹਨਾਂ ਨੂੰ ਮਿਲ ਜਾਵੇ ਤਾਂ ਉਸ ਦੀ ਕਾਉਂਸਲਿੰਗ ਕਰਦੇ ਹਨ ਅਤੇ ਉਸ ਨੂੰ ਸਮਝਾਉਂਦੇ ਵੀ ਹਨ ਅਤੇ ਆਪਣੇ ਨਾਲ ਮਿਲਾ ਕੇ ਸੇਵਾ ਦੇ ਕੰਮ ਵਿੱਚ ਲਾਉਣ ਦੀ ਕੋਸ਼ਿਸ਼ ਕਰਦੇ ਹਨ ਤਾਂ ਜੋ ਉਹਨਾਂ ਦੇ ਨਾਲ ਕੰਮ ਕਰਕੇ ਉਹ ਨਸ਼ੇ ਤੋਂ ਦੂਰ ਹੋ ਜਾਵੇ ਮਕੋਟੇ ਲਾ ਕੇ ਸੇਵਾ ਕਰਨ ਪਿੱਛੇ ਮਕਸਦ ਸਿਰਫ ਇਹੋ ਹੈ ਕਿ ਉਹਨਾਂ ਦੀ ਪਛਾਣ ਨਾ ਹੋ ਸਕੇ ਇਹਨਾਂ ਨੌਜਵਾਨਾਂ ਵੱਲੋਂ ਲਵਕੁਸ਼ ਸੁਸਾਇਟੀ ਨਾਮ ਦੀ ਇੱਕ ਸੰਸਥਾ ਵੀ ਬਣਾਈ ਗਈ ਹੈ ਅਤੇ ਇਸ ਦੇ ਜਰੀਏ ਆਪਸ ਵਿੱਚ ਜੀ ਸਹਿਯੋਗ ਕਰਕੇ ਇਹ ਲੋਕ ਲੋਕਾਂ ਦੀ ਜ਼ਰੂਰਤ ਦਾ ਸਮਾਨ ਖਰੀਦਦੇ ਹਨ ਅਤੇ ਜ਼ਰੂਰਤਮੰਦਾਂ ਨੂੰ ਵੰਡਦੇ ਹਨ ਮਕੋਟੇ ਪਾਈ ਅਸਲ ਹੀ ਲਾਇਆ ਕੋਈ ਸਾਡੀ ਪਛਾਣ ਨਾ ਕਰ ਸਕੇ ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਆ ਇਸ ਕਰਕੇ ਮਕੋਟੇ ਪਾਏ ਆਪਾਂ ਸ਼ੂਜ਼ ਤੇ ਅੰਦਰ ਚਾਬਾ ਜਿਹੜੀਆਂ ਗਰਮ ਸੋ ਜੇ ਰਿਏ ਜੀ ਸ਼ਹਿਰ ਸੇ ਹੱਥ ਲੱਗੀ ਦਾ ਬਹੁਤ ਵਧੀਆ ਕੋਈ ਪੂਰੇ ਬਲੌਬ ਲੱਭੀ ਦਾ ਜੀ ਕਿੱਥੇ ਹਲਮਤਾ ਹੁੰਦਾ ਕਿੱਥੇ ਬੰਦੇ ਦਾ ਲੋਡ ਆ ਫਿਰ ਉਸੇ ਆਪ ਚਾਹੀਦਾ ਜਿਵੇਂ ਆਪਾਂ ਵੇਖ ਲੈਂਦੇ ਹ ਕਿੱਥੇ ਜ਼ਿਆਦਾ ਲੋਡ ਆ ਕਿੱਥੇ ਘੀੜਾ ਫਿਰ ਉਸ ਤੋਂ ਬਾਅਦ ਜੀ ਜੇ ਆਪਾਂ ਦਿੰਦੀ ਲੋਡ ਬਣਨ ਨੂੰ ਫਿਰ ਕਿੰਨੀਆਂ ਕਾ ਸੀਸਾ ਦਿੰਦੇ ਨੇ ਤੁਹਾਨੂੰ ਬਹੁਤ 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 ਜੀ ਪਰਮਾਤਮਾ ਦੇ ਨਾਮ ਤੇ ਕਹਿੰਦੇ ਕਿ ਤੁਹਾਨੂੰ ਖੇਰ ਕਰੇ ਬੜੇ ਸੀਸਾ ਦਿੰਦੇ ਕਿਵੇਂ ਹੋਗਾ ਤੁਹਾਡੇ ਗਰੁੱਪ ਦੇ ਵਿੱਚ ਆਪਾਂ ਆ 6-7 ਜਣੇ ਆਈ ਸੀ ਵਾਦੀ ਬਾ ਕਦੇ ਕੋਈ ਆ ਜਾਂਦਾ ਕਦੇ ਕੋਈ ਆ ਜਾਂਦਾ ਰੇਤਾ ਜੀ ਦਾ ਰਾਜ ਪਈ ਆ ਤੁਹਾਡੋ ਕਦੀ ਕੋਈ ਪਤਾ ਲੈ ਆਉਂਦੇ ਕਦੇ ਕੋਈ ਬੰਦਾ ਸਾਰੇ ਨਾਲੇ ਸੇਵਾ ਲੱਗੀ ਹੋਣਾ ਡਿਊਟੀ ਲੱਗੀ ਆਡੀ ਪਰਮਾਤਮਾ ਵੱਲੋਂ ਭਾਈ ਵੱਲੋਂ ਤੇ ਅਸੀਂ ਕਰਦੇ ਆਪਾਂ ਕਿਹੜੀ ਸੁਸਾਇਟੀ ਦਾ ਇਹ ਲੜ ਕੁਛ ਨਾ ਕੀ ਕੰਮ ਕਰਦੀ ਹੈ ਇਹ ਸਿਰਫ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ ਤੇ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਉਹਨਾਂ ਦਾ ਮਤਲਬ ਭਲਾ ਕਰਦਾ ਇਸ ਤਰੀਕਾ ਕਰਨਾ ਹੈ ਜਿਹੜੇ ਗਰੀਬ ਮਤਲਬ ਆ ਸਾਨੂੰ ਪਰਮਾਤਮਾ ਨੇ ਸੇਵਾ ਬਖਸ਼ੀ ਆ ਇਹ ਸੇਵਾ ਕਰਦੇ ਹੋ ਬੂਟ ਜਿਹੜਾ ਆਪਾਂ ਸਾਡੇ ਮਨਚ ਆਇਆਕ ਨਹੀਂ ਆ ਠੰਡ ਬਹੁਤ ਆ ਸਾਡੇ ਪਿੰਡ ਦੀ ਜਿਹੜਾ ਗਰੀਬ ਬੰਦਿਆਂ ਨੂੰ ਜਿਹੜਾ ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਅਸੀਂ ਦੇ ਆ ਉਹਦੀ ਪੜੇ ਠੰਡ ਕਾਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ ਉਦੋਂ ਤੋਂ ਸ਼ੁਰੂ ਕੀਤਾ ਕੀ ਕੀ ਬੰਦੇ ਉਹਨਾਂ ਦੀ ਬੂਟ ਅਨ ਜਰਾ ਆਪਾਂ ਬੂਟ ਉਹ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ ਕੋਈ ਜਗ੍ਹਾ ਤੇ ਦਿਨ ਤੱਕ ਸਿਆਲ ਨਹੀਂ ਨਹੀਂ ਸ਼ਹਿਰ ਦੇ ਵੱਖ-ਵੱਖ ਏਰੀਆ ਤੇ ਅੱਜ ਤੇ ਅੱਜ ਦੇਖਦੇ ਆ ਕੱਲ ਕਿੱਥੇ ਆ ਕੱਲ ਕਿੱਥੇ ਆ ਲੱਭ ਲੱਭ ਕੋਈ ਮਤਲਬ ਕਰੀ ਦੀ ਆ ਜਿਹੜੇ ਲੋਡ ਵੰਡਾ ਲੋਡ ਵੰਡਾ ਹੈ ਗੜੇ ਆਪ ਲੱਭੀ ਤੇ ਇਹ ਤਰ੍ਹਾਂ ਚਪਲਾਵਾ ਕਿ ਉਹਨੂੰ ਬਦਲ ਕਰਕੇ ਆਪਣਾ ਮਤਲਬ ਕਰੀ ਰਹੇ ਕੰਮ ਕੀ ਕਾਰਨ ਹੈ ਤੁਸੀਂ ਇਹ ਸੋਚਿਆ ਸੋਚਿਆ ਕੁਝ ਇਹ ਹੋਈ ਕਿ ਜਿੱਥੇ ਅਸੀਂ ਇਹ ਮਿੰਨੇ ਬੂਟ ਪਾਉਨੇ ਆ ਤੇ ਸਾਡੇ ਮਨ ਚ ਆਵੇ ਕਿ ਇਹਨਾਂ ਨੇ ਮਿਲਦੇ ਪਾਵੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ ਤੇ ਇਹਦੇ ਨੂੰ ਚੰਗਾ ਹੋ ਕੇ ਜਿਹੜੇ ਅਸੀਂ ਥੋੜੇ ਸਸਤੇ ਲੈ ਲੀਏ ਤੇ ਲੈ ਕੇ ਜਿਹੜੇ ਬੂਟਾਂ ਅਸੀਂ ਉਹ ਥੋੜੇ ਤਾਂ ਉਹਦਰ ਲਾ ਦਈਏ ਉਹਨਾਂ ਦੇ ਬੂਟ ਲੈ ਆਪ ਉਹਨਾਂ ਦੇ ਲਈ ਜਿਹੜੇ ਮਫੋਟੇ ਲਾਇਏ ਦੇ ਤਾਂ ਇਹ ਤਾਂ ਇਹੋ ਜਿਹਾ ਕਿ ਜਿਹੜੀ ਸਾਡੀ ਪਛਾਣ ਹੈ ਜਿੱਦਾਂ ਹੁਣ ਸ਼ਿਸ਼ਰਧ ਵਿੱਚ ਲੋਕਲ ਕੋ ਬਿਨੇ ਵੀ ਘੁੰਮ ਸਕਦੇ ਹਾਂ ਮੇਰੇ ਕੋ ਇਹ ਇਹ ਮਤਲਬ ਸਾਡਾ ਪਤਾਉਂਦੇ ਆ ਰਾਜਾ ਤੇ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹੜੇ ਨੇ ਕੌਣ ਆ ਕਿੱਥੋਂ ਦੇ ਆ